ਵੱਡਾ ਦੇਣਾ ਤੇ ਮੈਂ ਸਾਰੇ ਅੱਜ ਆਪਣੀ ਬੋਸਟ ਵੋਟ ਆ ਜਿਹੜੀ ਕਾਸਟ ਕਰਕੇ ਆ ਸਾਰੀ ਫੈਮਿਲੀ ਨਾਲ ਮੇਰੇ ਮਾਤਾ ਜੀ ਮੇਰੇ ਨਾਲ ਨੇ ਮੇਰੇ ਧਰਮ ਪਤਨੀ ਮੇਰੇ ਨਾਲ ਨੇ ਤੇ ਮੈਂ ਸਾਰੇ ਬਰਨਾਲੇ ਦੇ ਲੋਕਾਂ ਨੂੰ ਅਪੀਲ ਕਰਨੀ ਚਾਹਣਾ ਵੀ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੋ ਜ਼ਰੂਰ ਕਰੋ ਕਿਉਂਕਿ ਜਿਹੜਾ ਵੋਟ ਦਾ ਹੱਕ ਮਿਲਿਆ ਆਪਾਂ ਨੂੰ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਮਿਲਿਆ ਸੋ ਕੋਈ ਵੀ ਇਹ ਨਾ ਸਮਝੇ ਵੀ ਮੇਰੀ ਇੱਕ ਵੋਟ ਨਾਲ ਕੀ ਹੁੰਦਾ ਨਹੀਂ ਕਹਿੰਦੇ ਹੁੰਦੇ ਨੇ ਬੂੰਦ ਬੂੰਦ ਨਾਲ ਸਾਗਰ ਭਰਦਾ ਸੋ ਸਾਰਿਆਂ ਨੂੰ ਵੋਟ ਆ ਜਿਹੜੀ ਜ਼ਰੂਰ ਕਾਸਟ ਕਰਨੀ ਚਾਹੀਦੀ ਬਾਦ ਸਾਹਿਬ ਤੁਸੀਂ ਕੈਂਪੇਨ ਕੀਤੀ ਹੈ ਕਿਸ ਤਰ੍ਹਾਂ ਦਾ ਰਿਸਪੌਂਸ ਦੇ ਹੈਗਾ ਅੰਦਾਜ਼ਾ ਲੱਗ ਰਿਹਾ ਗੱਲ ਹਲਕੀ ਰਿ ਤੁਸੀਂ ਦੇਖੋ ਜੀ ਬਹੁਤ ਵਧੀਆ ਰਿਸਪੌਂਸ ਪਿਛਲੇ 10 ਦਿਨਾਂ ਤੋਂ ਕੈਂਪੇਨ ਸੀ ਜਿਹੜੀ ਬਹੁਤ ਪੱਕ ਚੁੱਕੀ ਸੀ ਤੇ ਬਹੁਤ ਵਧੀਆ ਹਲਾਰਾ ਜਿਹੜਾ ਬਹੁਤ ਵਧੀਆ ਹੰਗਾਰਾ ਲੋਕਾਂ ਵੱਲੋਂ ਮਿਲਿਆ ਤੇ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਇਹ ਹੋਈ ਵੀ 18 ਤਰੀਕ ਨੂੰ ਲਾਸਟ ਸੀ ਜਿਹੜਾ ਚੋਣ ਕੈਂਪੇਨ ਦਾ ਦਿਨ ਉਸ ਦਿਨ ਸਾਰੀਆਂ ਪਾਰਟੀਆਂ ਨੇ ਰੋਡ ਸ਼ੋਅ ਦੀ ਪਰਮਿਸ਼ਨ ਲਈ ਸਾਰੀਆਂ ਪਾਰਟੀਆਂ ਨੇ ਔਨ ਰਿਕਾਰਡਡ ਗੱਲਾਂ ਨੇ ਪਰ ਕਿਸੇ ਨੇ ਵੀ ਰੋਡ ਸ਼ੋਅ ਨਹੀਂ ਕੱਢਿਆ ਰੋਡ ਸ਼ੋਅ ਸਿਰਫ ਤੇ ਸਿਰਫ ਮਤਲਬ ਕਿ ਗੁਰਦੀਪ ਬਾਟ ਨੇ ਕੀਤਾ ਕਿਉਂਕਿ ਗੁਰਦੀਪ ਬਾਟ ਤੇ ਜਿਹੜੇ ਰੋਡ ਸ਼ੋਅ ਦੇ ਵਿੱਚ ਲੋਕ ਆਬ ਮਹਾਰੇ ਪਹੁੰਚੇ ਆਪਣੀਆਂ ਗੱਡੀਆਂ ਲੈ ਕੇ ਆਪਣੇ ਟਰੈਕਟਰ ਲੈ ਕੇ ਆਪਣੇ ਵਹੀਕਲ ਮੋਟਰਸਾਈਕਲ ਲੈ ਕੇ ਸੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਹੀਕਲ ਆਏ ਸੋ ਇਹੀ ਕਾਰਨ ਸੀ ਵੀ ਦੂਜੀਆਂ ਪਾਰਟੀਆਂ ਨੂੰ ਸਾਰਿਆਂ ਨੂੰ ਰੋਡ ਸ਼ੋਅ ਵਿਡਰੋ ਕਰਨਾ ਪੈ ਗਿਆ ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਉਹਨਾਂ ਦੇ ਨਾਲ ਲੋਕ ਨਹੀਂ ਆ ਰਹੇ ਉਹਨਾਂ ਨੂੰ ਇਕੱਠ ਨਹੀਂ ਹੋ ਰਿਹਾ ਸੀ ਸੋ ਇੱਥੋਂ ਪਤਾ ਲੱਗਦਾ ਵੀ ਬਰਨਾਲੇ ਦੇ ਲੋਕ ਕਿਹਨੂੰ ਪਿਆਰ ਕਰਦੇ ਆ ਤੇ ਕਿਹਦੇ ਨਾਲ ਜਾ ਰਹੇ ਸਾਹਿਬ ਅੱਜ ਅੱਜ ਸਾਰੇ ਕਿਤੇ ਬੂਥ ਲਾਗੇਗੇ ਨੇ ਜਿਵੇਂ ਚੈਲੇਂਜ ਕਰ ਰਹੇ ਸੀ ਕਿ ਬੂਥ ਵੀ ਲੱਗ ਨਹੀਂ ਸਤ ਦੇਖੋ ਜੀ ਬੂਥ ਵੀ ਲੱਗਣਗੇ ਤੇ ਵੋਟ ਵੀ ਪਾਉਗੀ ਕਿਉਂਕਿ ਗੁਰਦੀਪ ਬਾਠ ਲੋਕਾਂ ਦੇ ਦਿਲਾਂ 'ਚ ਵਸਦਾ ਸੋ ਕੱਲਾ ਕਾਗਜ਼ ਉਹਨਾਂ ਤੇ ਪਰਚੇ ਲਾਉਣ ਨਾਲ ਕਹਿੰਦਾ ਤੇ ਪਰਚੇ ਲਾਉਣ ਨਾਲ ਕੁਝ ਨਹੀਂ ਹੁੰਦਾ ਹੋ ਸਕਦਾ ਇਹਨਾਂ ਦੇ ਵੱਧ ਹੋਣ ਕਿਉਂਕਿ ਮੈਂ ਤਾਂ ਮੇਰੇ ਕੋਲ ਤਾਂ ਰਿਸੋਰਸਸ ਨਹੀਂ ਕੋਈ ਮੈਂ ਤਾਂ ਆਮ ਜਿਹਾ ਬੰਦਾ ਸੋ ਉਹ ਚੀਜ਼ਾਂ ਮੇਰੇ ਕੋਲ ਨਹੀਂ ਹੈਗੀਆਂ ਪਰ ਗੁਰਦੀਪ ਬਾਠਾ ਜਿਹੜਾ ਲੋਕਾਂ ਦੇ ਦਿਲਾਂ 'ਚ ਵਸਦਾ ਤੇ ਲੋਕ ਇਸ ਗੱਲ ਦਾ ਸਬੂਤ ਹੈ ਜਿਹੜਾ 23 ਤਰੀਕ ਨੂੰ ਆ ਸਰਕਾਰੀ ਤੰਤਰ ਦਾ ਕਾਫੀ ਜਿਹੜਾ ਪ੍ਰਭਾਵ ਵੀ ਰਿਹਾ ਮਤਲਬ ਉਸ ਚੀਜ਼ ਦਾ ਪ੍ਰੈਸ਼ਰ ਵੀ ਰਿਹਾ ਪਰ ਗੁਰਦੀਪ ਬਾੜ ਦੇ ਸਮਰਥਕ ਜਾਂ ਗੁਰਦੀਪ ਬਾੜ ਇਸ ਤਰ੍ਹਾਂ ਤਸਵੀਰ ਜਿਹੜੀ ਉਹ ਸਾਹਮਣੇ ਹੈ। ਦੇਖੋ ਸਰਕਾਰਾਂ ਜ਼ੋਰ ਲਾਉਂਦੀਆਂ ਨੇ ਜੀ ਲਾਇਆ ਗਿਆ ਕੱਲ ਵੀ ਸਾਡਾ ਰੋਡ ਸ਼ੋਅ ਰੋਕ ਪਰਸੋਂ ਸਾਡਾ ਰੋਡ ਸ਼ੋਅ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਉਹ ਚੀਜ਼ਾਂ ਵੀ ਦੇਖੋ ਲੋਕਾਂ ਦੀ ਕਚਹਿਰੀ ਚ ਨੇ ਲੋਕ ਸਾਰਾ ਕੁਝ ਲੋਕ ਭਲੀ ਭਾਤੀ ਜਾਣਦੇ ਆ। ਲੋਕ ਬਹੁਤ ਇੰਟੈਲੀਜੈਂਟ ਨੇ, ਬਹੁਤ ਸਮਝਦਾਰ ਨੇ, ਬਹੁਤ ਸਮਝਦਾਰੀ ਨਾਲ ਲੋਕ ਨੇ ਜਿਹੜੇ ਵੋਟ ਕਰਦੇ ਨੇ। ਸੋ ਲੋਕਾਂ ਨੂੰ ਸਾਰਾ ਕੁਝ ਪਤਾ ਆ। ਆਜ਼ਾਦ ਉਮੀਦਵਾਰ ਆ ਗਏ ਆ। ਆਜ਼ਾਦ ਉਮੀਦਵਾਰ ਦੀ ਪੂਰਤੀ ਦੀ ਚੋਣ ਲੜ ਰਹੇ ਹੈਗੇ ਆ। ਜਿੱਤ ਜਾਣ ਤੋਂ ਬਾਅਦ ਕਿਹੜੀ ਪ ਆਯਾਤ ਉਮੀਦਵਾਰ ਚੋਣ ਲੜਨ ਵੇਲੇ ਜਿਹੜਾ ਮੈਂ ਫੈਸਲਾ ਕੀਤਾ ਸੀ ਨਾ ਤਾਂ ਉਹ ਮੈਂ ਇਕੱਲੇ ਨਹੀਂ ਕੀਤਾ ਸੀ ਕੋਈ ਡਰਾਇੰਗ ਰੂਮ ਚ ਬੈਠ ਕੇ ਕੀਤਾ ਸੀ ਮੈਂ ਲੋਕਾਂ ਦੀ رائے ਨਾਲ ਹੀ ਉਹ ਫੈਸਲਾ ਕੀਤਾ ਸੀ ਸਮਰਥਕਾਂ ਦੀ رائے ਨਾਲ ਹੀ ਉਹ ਫੈਸਲਾ ਕੀਤਾ ਸੀ ਜੇ ਆਉਣ ਵਾਲੇ ਸਮੇਂ ਚ ਕੋਈ ਇਹ ਜੀ ਆਪਾਂ ਨੂੰ ਕੋਈ ਫੈਸਲਾ ਲੈਣਾ ਪੈਂਦਾ ਤਾਂ ਡਰਾਇੰਗ ਰੂਮ ਚ ਬੈਠ ਕੇ ਕਦੇ ਉਹ ਫੈਸਲਾ ਨਹੀਂ ਹੋਊਗਾ ਪੂਰੇ ਬਰਨਾਲੇ ਦੇ ਹਲਕੇ ਦੇ ਵੋਟਰਾਂ ਤੋਂ ਪੁੱਛ ਕੇ ਹੀ ਗਰਦੀਬ ਬਾਟ ਫੈਸਲਾ ਗਰਦੀਬ ਬਾਟ ਦੀ ਸਭ ਤੋਂ ਵੱਡੀ ਲੜਾਈ ਕੀ ਨਾ ਫਾਈਟ ਕੀ ਨਾ ਮੰਨਦੇ ਗਰਦੀਬ ਬਾਟ ਦੀ ਸਭ ਤੋਂ ਵੱਡੀ ਲੜਾਈ ਹੈ ਜਿਹੜੀ ਬਰਨਾਲੇ ਚ ਹੋ ਰਹੀ ਕਰਪਸ਼ਨ ਨਾਲ ਬਰਨਾਲੇ 'ਚ ਹੋ ਰਹੀ ਘੁਸਖੋਰੀ ਨਾਲ ਬਰਨਾਲੇ ਦੇ ਜਿਹੜੀ ਮਤਲਬ ਕਿ ਕ腐ਪਸ਼ਨ ਜਿਹੜੀ ਬਰਨਾਲੇ 'ਚ ਹੋ ਰਹੀ ਆ ਉਹਦੇ ਨਾਲ ਮੇਰੀ ਲੜਾਈ ਆ ਬਰਨਾਲੇ ਦੀਆਂ ਮੁਸ਼ਕਲਾਂ ਨਾਲ ਮੇਰੀ ਲੜਾਈ ਆ ਬਰਨਾਲੇ ਦੀ ਜਿਹੜੀ ਡਿਵੈਲਪਮੈਂਟ ਰੁਕੀ ਪਈ ਆ ਉਹਦੇ ਨਾਲ ਮੇਰੀ ਲੜਾਈ ਆ ਮੇਰੀ ਕਿਸੇ ਪਾਰਟੀ ਨਾਲ ਕੋਈ ਨਹੀਂ